ਗੋਬਿੰਦ ਕੇ ਗੁਣ ਗਾਵੋ ਸਾਧੋ।
SikhAidFoundation ਦੀ ਟੀਮ ਵੱਲੋਂ ਇੱਥੇ ਪਹੁੰਚ ਕੀਤੀ ਗਈ ਤੇ ਤੁਸੀਂ ਪਿੱਛੇ ਵੀ ਵੇਖ ਸਕਦੇ ਹੋ ਕਿ ਪਾਣੀ ਹੀ ਪਾਣੀ ਹੈ ਸਾਰਾ, ਤੇ ਇੱਥੇ ਕੋਈ ਕਨੈਕਟੀਵਿਟੀ ਨਹੀਂ ਰਹੀ। ਬਹੁਤ ਘੱਟ ਸੰਸਥਾਵਾਂ ਨੇ ਇੱਥੇ ਪਹੁੰਚ ਕੀਤੀ। ਅੱਜ ਅਸੀਂ ਉਹ ਸਾਹਮਣੇ ਦੋ ਤਿੰਨ ਡੇਰੇ ਨੇ, ਇੱਕ ਘਰ ਆ, ਤੇ ਉਧਰ ਜਾ ਰਹੇ ਸੀ ਤੇ ਪਾਣੀ ਦਾ ਲੈਵਲ ਥੋੜ੍ਹਾ ਘੱਟ ਹੋਣ ਕਰਕੇ ਜਿਹੜਾ ਸਾਡੀ ਬੇੜੀ ਸੀ, ਬੇੜਾ ਸੀ, ਇਹ ਇੰਜਣ ਨੇ ਕੰਮ ਕਰਨਾ ਥੋੜ੍ਹਾ ਬੰਦ ਕਰ ਦਿੱਤਾ। ਜਿਹੜੇ ਸੇਵਾ ਕਰ ਰਹੇ ਆ ਇਹਨੂੰ ਬੇੜੀ ਨੂੰ ਖਿੱਚਣ ਦੀ, ਤੇ ਪਿੱਛੋਂ ਆ ਬਾਬਾ ਜੀ, ਆ ਵੀਰ ਪਿੱਛੋਂ ਜਿਹੜੇ ਆਏ ਚੱਪੂ ਮਾਰ ਮਾਰ ਕੇ ਥੋੜ੍ਹਾ ਸਹਾਰਾ ਦੇ ਰਹੇ ਆ ਅਗਲੇ ਵੀਰ ਨੂੰ ਵੀ ਥੋੜ੍ਹਾ ਆਸਾਨੀ ਦੇ ਨਾਲ ਆਪਾਂ ਬੇੜੀ ਨੂੰ ਖਿੱਚ ਸਕੀਏ।
ਪਾਣੀ ਤਾਂ ਵਗਦੇ ਨੂੰ ਵੀਹ ਦਿਨ ਹੋ ਗਏ। ਇੱਥੇ ਪੰਜ ਛੇ ਦਿਨ ਲਗਾਤਾਰ ਹੀ ਉਹ ਬੂਹੇ ਤੱਕ ਚੜਿਆ ਰਿਹਾ। ਪਾਣੀ ਨੇ ਬੜੀ ਤਬਾਹੀ ਉਡਾਈ ਹੈ ਸਰ। ਤੁਹਾਡਾ ਧੰਨਵਾਦ ਜਿਹੜੇ ਸਾਡੇ ਤੱਕ ਪਹੁੰਚੇ ਜੇ ਤੱਕ ਸਮਾਨ ਲੈ ਕੇ।
ਤਾਂ ਮੈਂ ਵੀਰਾਂ ਨੂੰ ਬੇਨਤੀ ਕੀਤੀ ਵੀ ਆਪਣੇ ਕੋਲ ਰਾਸ਼ਨ ਜਿਹੜਾ ਉਹ ਬਹੁਤ ਆ ਰਿਹਾ, ਰਾਸ਼ਨ ਦੀ ਕੋਈ ਜ਼ਰੂਰਤ ਨਹੀਂ। ਜਿਹੜੀਆਂ ਘਰ ਦੀਆਂ ਵਸਤਾਂ ਘਰੇ ਵਰਤਣ ਵਾਲੀਆਂ, ਆਟਾ, ਦਾਲ ਜੋ ਵੀ ਹੈ, ਉਹ ਸਾਰਾ ਕੁਛ ਬਹੁਤ ਆ ਰਿਹਾ। ਮੈਂ ਵੀਰਾਂ ਨੂੰ ਬੇਨਤੀ ਇਹ ਕੀਤੀ ਵੀ ਜਿਹੜੇ ਪਸ਼ੂ ਹੈ, ਪਸ਼ੂਆਂ ਵਾਸਤੇ ਚਾਰੇ ਦਾ ਜੇ ਪ੍ਰਬੰਧ ਹੋ ਜੇ ਜਾਂ ਫੀਡ ਦਾ ਪ੍ਰਬੰਧ ਹੋ ਜੇ, ਕਿਉਂਕਿ ਚਾਰਾ ਵੀ ਜਿਹੜਾ ਹੈਗਾ ਉਹ ਕਿਤੇ ਕਿਤੇ ਆ ਜਾਂਦਾ, ਪਰ ਫੀਡ ਜਿਹੜਾ ਉਹ ਬਹੁਤ ਘੱਟ ਆਉਂਦਾ।